ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗੀ ਕਿ ਅਫਗਾਨੀ ਸਲਵਾਰ ਦੀ ਕਟਿੰਗ ਕਿਸ ਤਰ੍ਹਾਂ ਕੀਤੀ ਜਾਂਦੀ ਹੈ। ਸਭ ਤੋਂ ਪਹਿਲਾਂ ਕੱਪੜੇ ਨੂੰ ਆਪਾਂ ਫੋਰ ਫੋਲਡ ਲੈਣਾ ਹੈ। ਓਪਨ ਸਾਈਡ ਆਪਾਂ ਆਪਣੇ ਵਾਲੇ ਪਾਸੇ ਰੱਖਣੀ ਤੇ ਜੁਆਇੰਟ ਆਪਣਾ ਬਿਲਕੁਲ ਸਾਹਮਣੇ ਰੱਖਣਾ ਹੈ। ਇਸ ਤੋਂ ਬਾਅਦ ਆਪਾਂ ਪਹਿਲਾਂ ਕੱਪੜੇ ਦੀ ਜੋ ਕੱਪੜੇ ਵਿੱਚ ਕਾਣ ਹੁੰਦੀ ਹੈ ਉਹ ਵਗੈਰਾ ਕੱਢ ਲੈਣੀ ਹੈ। ਇਸ ਤਰ੍ਹਾਂ ਆਪਾਂ ਇੱਕ ਸਟ੍ਰੇਟ ਲਾਈਨ ਲਗਾਵਾਂਗੇ ਸਕੇਲ ਦੇ ਨਾਲ। ਉਸ ਤੋਂ ਬਾਅਦ ਆਪਾਂ ਦੋ ਇੰਚ, ਜਿਸ ਤਰ੍ਹਾਂ ਆਪਾਂ ਪੈਂਟ ਪਲਾਜ਼ੋ ਦੇ ਲਈ ਰੱਖਦੇ ਹਾਂ ਫੋਲਡਿੰਗ ਵਾਸਤੇ, ਉਸ ਤਰ੍ਹਾਂ ਆਪਾਂ ਦੋ ਇੰਚ ਐਕਸਟਰਾ ਰੱਖਣਾ, ਬਟ ਇਹ ਫੋਲਡਿੰਗ ਲਈ ਨਹੀਂ ਰੱਖਣਾ ਹੈਗਾ, ਇਹ ਆਪਾਂ ਉਸ ਤਰ੍ਹਾਂ ਐਕਸਟਰਾ ਰੱਖਣਾ। ਕਿਉਂ ਰੱਖਣਾ ਇਹਦੇ ਬਾਰੇ ਵਿੱਚ ਮੈਂ ਤੁਹਾਨੂੰ ਬਾਅਦ ਵਿੱਚ ਦੱਸਾਂਗੀ। ਤੇ ਇਸ ਤਰ੍ਹਾਂ ਦੋ ਇੰਚ ਐਕਸਟਰਾ ਰੱਖ ਕੇ ਆਪਾਂ ਉਸ ਦੇ ਉੱਪਰ ਇੱਕ ਸਟ੍ਰੇਟ ਲਾਈਨ ਲਗਾਵਾਂਗੇ। ਉਸ ਤੋਂ ਬਾਅਦ ਆਪਾਂ ਜੋ ਸਲਵਾਰ ਦੀ ਲੈਂਥ ਹੈ ਉਹ ਲੈਣੀ ਹੈ। ਸਲਵਾਰ ਦੀ ਲੈਂਥ ਹੈਗੀ ਹੈ ਛੱਤੀ ਇੰਚ। ਜਿਵੇਂ ਕਿ ਬਿਨਾਂ ਬੈਲਟ ਤੋਂ ਬਣਾ ਰਹੇ ਹਾਂ, ਬੈਲਟ ਵਾਲੀ ਵੀ ਅਫਗਾਨੀ ਸਲਵਾਰ ਬਣਦੀ, ਬਟ ਇਹ ਬਿਨਾਂ ਬੈਲਟ ਤੋਂ ਹੈ। ਤੇ ਉਸ ਤੋਂ ਬਾਅਦ ਆਪਾਂ ਛੱਤੀ ਇੰਚ ਤੇ ਇਸ ਤਰ੍ਹਾਂ ਮਾਰਕਿੰਗ ਕਰਕੇ ਉਸ ਤੇ ਵੀ ਇੱਕ ਸਟ੍ਰੇਟ ਲਾਈਨ ਲਗਾ ਲੈਣੀ ਹੈ। ਉਸ ਤੋਂ ਬਾਅਦ ਪਲਾਸਟਿਕ ਲਈ ਰੱਖਣਾ ਹੈ ਕੱਪੜਾ ਢਾਈ ਇੰਚ ਜਾਂ ਤਿੰਨ ਇੰਚ, ਜੋ ਉਹ ਆਪਣੀ ਇਲਾਸਟਿਕ ਦੇ ਅਕੋਰਡਿੰਗ ਹੁੰਦਾ ਕਿ ਪਲਾਸਟਿਕ ਕਿੰਨੀ ਚੌੜੀ ਹੈ, ਤੇ ਉਹਦੇ ਹਿਸਾਬ ਨਾਲ ਮੈਂ ਢਾਈ ਇੰਚ ਹੀ ਰੱਖਦੀ ਹਾਂ ਜਿੱਦਾਂ ਇਲਾਸਟਿਕ ਦੇ ਲਈ। ਤੁਸੀਂ ਆਪਣੀ ਮਰਜ਼ੀ ਦੇ ਨਾਲ ਰੱਖ ਸਕਦੇ ਹੋ। ਉਸ ਤੋਂ ਬਾਅਦ ਆਪਾਂ ਆਸਣ ਦੀ ਮਾਰਕਿੰਗ ਕਰਨੀ ਹੈ। ਸਿਰਫ ਆਪਾਂ ਇੱਥੇ ਇੱਕ ਨਿਸ਼ਾਨ ਹੀ ਲਗਾਉਣਾ ਹੈ ਬਾਰਾਂ ਇੰਚ ਦੇ, ਜੋ ਵੀ ਆਪਣੇ ਅਕੋਰਡਿੰਗ ਟੂ ਸਾਈਜ਼ ਦੇ ਆਪਾਂ ਆਸਣ ਦਾ ਨਿਸ਼ਾਨ ਲਗਾਉਣਾ, ਤੇ ਮੈਂ ਬਾਰਾਂ ਇੰਚ ਦਾ ਲਗਾਇਆ। ਉਸ ਤੋਂ ਬਾਅਦ ਆਪਾਂ ਰੱਖਣਾ ਹੈ, ਮਾਰਕਿੰਗ ਕਰ ਲੈਣੀ, ਤੇ ਇਹਦੀ ਜੋ ਕਟਾਈ ਹੈ, ਗਲਾਈ ਆਪਾਂ ਉਹ ਬਾਅਦ ਵਿੱਚ ਪਾਵਾਂਗੇ। ਸ਼ਾਇਦ ਤੁਹਾਨੂੰ ਮੇਰੇ ਨਿਸ਼ਾਨ ਥੋੜ੍ਹੇ ਘੱਟ ਦਿਸਦੇ ਹੋਣ, ਬਟ ਮੈਂ ਤੁਹਾਨੂੰ ਨਾਲ ਦੀ ਨਾਲ ਦੱਸ ਰਹੀ ਹਾਂ, ਤੁਹਾਨੂੰ ਪਤਾ ਲੱਗ ਹੀ ਜਾਣਾ ਕਿ ਆਪਾਂ ਕੀ ਚੀਜ਼ ਕਿੰਨੀ ਲੱਤੀ ਹੈ। ਉਸ ਤੋਂ ਬਾਅਦ ਆਪਾਂ ਰੱਖਣੀ ਹੈ ਮੋਰੀ। ਮੋਰੀ ਆਪਾਂ ਤਿਆਰ ਮੋਰੀ ਰੱਖਣੀ ਹੈ ਛੇ ਇੰਚ, ਤੇ ਆਪਾਂ ਥੱਲੇ ਵਲ ਵਗੈਰਾ ਪਾਉਣੇ ਉਹਦੇ ਵਾਸਤੇ ਛੇ ਇੰਚ ਕੱਪੜਾ ਆਪਾਂ ਐਕਸਟਰਾ ਹੋਰ ਲਵਾਂਗੇ, ਯਾਨੀ ਕਿ ਟੋਟਲ ਬਾਰਾਂ ਇੰਚ ਕੱਪੜਾ ਆਪਾਂ ਲੈਣਾ ਹੈ। ਹੁਣ ਆਪਾਂ ਆਸਣ ਵਾਲੀ ਲਾਈਨ ਤੋਂ ਇੰਚੀ ਟੇਪ ਰੱਖਣਾ ਪਹਿਲਾਂ ਛੇ ਇੰਚ ਤੇ, ਦੇਖੋ ਆਪਣਾ ਕਿੰਨਾ ਬਣਦਾ ਹੈ। ਉਸ ਤੋਂ ਬਾਅਦ ਆਪਾਂ ਜਿੱਥੇ ਬਾਰਾਂ ਇੰਚ ਦਾ ਨਿਸ਼ਾਨ ਲਾਇਆ ਉੱਥੇ ਇੰਚੀ ਟੇਪ ਰੱਖਣਾ, ਉੱਥੇ ਬਿਲਕੁਲ ਘੱਟ ਬਣ ਰਿਹਾ ਹੋਊਗਾ। ਤੇ ਇਸੇ ਕਰਕੇ ਆਪਣੇ ਸਲਵਾਰ ਦੇ ਜਿੱਦਾਂ ਗਵਲੀ ਸੀਨ ਤੇ ਖਿੱਚ ਪੈਂਦੀ ਹੈ। ਜਿੰਨਾ ਆਪਣਾ ਛੇ ਇੰਚ ਤੇ ਆਉਂਦਾ ਏ ਉਨਾ ਹੀ ਆਪਾਂ ਸਿੱਧਾ ਕਰ ਲੈਣਾ ਇੰਚੀ ਟੇਪ, ਬਾਰਾਂ ਇੰਚ ਤੇ ਥੱਲੇ ਤੱਕ ਕਿੰਨਾ ਆਉਂਦਾ ਏ, ਤੇ ਉੱਤੇ ਆਪਾਂ ਟੇਢੀ ਲਾਈਨ ਇਸ ਤਰ੍ਹਾਂ ਲਗਾਉਣੀ ਹੈ, ਕਿਉਂਕਿ ਜੇ ਆਪਾਂ ਬਾਰਾਂ ਇੰਚ ਤੇ ਸਿੱਧਾ ਰੱਖ ਕੇ ਕਟਿੰਗ ਕਰਤੀ ਫਿਰ ਆਪਣੀ ਸਲਵਾਰ ਨੂੰ ਖਿੱਚ ਪੈਣੀ ਹੈ। ਆਪਾਂ ਇਸ ਤਰ੍ਹਾਂ ਜਿੰਨਾ ਛੇ ਇੰਚ ਤੇ ਆਉਂਦਾ ਹੈ ਉਨਾ ਹੀ ਟੋਟਲ ਆਪਾਂ ਥੱਲੇ ਤੱਕ ਲੈਣਾ ਹੈ ਬਾਰਾਂ ਇੰਚ ਤੇ। ਇਹ ਦੇਖੋ ਤੁਹਾਡੇ ਸਾਹਮਣੇ ਮੈਂ ਨਾਪ ਕੇ ਤੁਹਾਨੂੰ ਦਿਖਾ ਰਹੀ ਹਾਂ, ਤੁਹਾਨੂੰ ਪਤਾ ਲੱਗ ਰਿਹਾ ਹੋਣਾ ਵੀਡੀਓ ਦੇ ਵਿੱਚ ਇੰਨਾ ਆ ਰਿਹਾ ਹੈ ਜਿੱਥੇ ਮੈਂ ਨਿਸ਼ਾਨ ਲਗਾਇਆ, ਠੀਕ ਹੈ। ਤੇ ਆਪਾਂ ਇਸ ਤਰ੍ਹਾਂ ਤਿਰਛੀ ਲਾਈਨ ਲਗਾਉਣੀ ਹੈ, ਇਹਦੇ ਨਾਲ ਫਿਰ ਆਪਣੀ ਸਲਵਾਰ ਨੂੰ ਖਿੱਚ ਨਹੀਂ ਪੈਂਦੀ। ਤੇ ਇਸੇ ਤਰ੍ਹਾਂ ਆਪਾਂ ਤਿਰਛੀ ਇਸ ਤੇ ਕਟਿੰਗ ਕਰ ਦੇਣੀ ਹੈ। ਫਰੰਟ ਤੋਂ ਆਪਣੀ ਲੈਂਥ ਉਨੀ ਹੀ ਰਹੇਗੀ, ਲੇਕਿਨ ਪਿੱਛੋਂ ਵੱਧ ਜੇਗੀ, ਤਿਰਛੀ ਆ ਜਾਏਗੀ ਪਿੱਛੋਂ ਇਸ ਤਰ੍ਹਾਂ।
ਉਸ ਤੋਂ ਬਾਅਦ ਆਪਾਂ ਜੋ ਆਸਣ ਵਾਲਾ ਨਿਸ਼ਾਨ ਲਾਇਆ ਤੇ ਜੋ ਬਾਰਾਂ ਇੰਚ ਤੇ ਆਪਾਂ ਨਿਸ਼ਾਨ ਲਗਾਇਆ ਮੋਰੀ ਦਾ, ਉਸ ਤੇ ਆਪਾਂ ਇਸ ਤਰ੍ਹਾਂ ਸਕੇਲ ਰੱਖ ਕੇ ਇਸ ਨੂੰ ਸਟ੍ਰੇਟ ਲਾਈਨ ਡਰਾ ਕਰ ਦੇਣੀ ਆ। ਇਸ ਤਰ੍ਹਾਂ ਅਸੀਂ ਕਟਿੰਗ ਕਰ ਲੈਣੀ ਹੈ। ਜੇ ਤੁਹਾਨੂੰ ਮੇਰੀ ਵੀਡੀਓ ਵਿੱਚ ਕੁਛ ਵੀ ਸਮਝ ਨਾ ਆਵੇ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਆ ਕਿ ਸਾਨੂੰ ਇੱਥੋਂ ਨਹੀਂ ਸਮਝ ਲੱਗਾ, ਤੇ ਮੈਂ ਤੁਹਾਨੂੰ ਦੁਬਾਰਾ ਉਸ ਬਾਰੇ ਜ਼ਰੂਰ ਦੱਸਾਂਗੀ। ਉਸ ਤੋਂ ਬਾਅਦ ਆਪਾਂ ਉੱਪਰੋਂ ਵੀ ਜੋ ਆਪਾਂ ਇਲਾਸਟਿਕ ਵਾਲੀ ਲਾਈਨ ਡਰਾ ਕੀਤੀ ਸੀ, ਉੱਥੋਂ ਵੀ ਕਟਿੰਗ ਕਰ ਲੈਣੀ ਹੈ। ਤੇ ਇਹ ਆਪਣੇ ਥੱਲੇ ਪੌਂਚਿਆਂ ਲਈ ਕੰਮ ਆ, ਜੇਕਰ ਐਕਸਟਰਾ ਕੱਪੜਾ ਨਿਕਲਿਆ ਉੱਪਰੋਂ। ਉਸ ਤੋਂ ਬਾਅਦ ਆਪਾਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਸੀਗਾ ਕਿ ਆਸਨ ਤੋਂ ਜਿੱਥੋਂ ਆਪਾਂ ਮਾਰਕਿੰਗ ਕੀਤੀ ਸੀ ਉੱਥੋਂ ਢਾਈ ਇੰਚ ਲੈਣਾ ਹੈ, ਜਿੱਦਾਂ ਆਪਾਂ ਪੈਂਟ ਪਲਾਜ਼ੋ ਦੇ ਲਈ ਲੈਂਦੇ, ਢਾਈ ਇੰਚ ਰੱਖ ਕੇ ਆਪਾਂ ਉਹਦੀ ਗੁਲਾਈ ਪਾ ਦੇਣੀ ਹੈ। ਇਸੇ ਤਰ੍ਹਾਂ ਢਾਈ ਇੰਚ ਤੇ ਆਪਾਂ ਇਸ ਨੂੰ ਕਟਿੰਗ ਕਰ ਲਵਾਂਗੇ। ਸੋ ਇਹ ਸੀ ਆਪਣੀ ਅੱਜ ਦੀ ਅਫਗਾਨੀ ਸਲਵਾਰ ਦੀ ਕਟਿੰਗ ਦੀ ਵੀਡੀਓ। ਤੇ ਜੇਕਰ ਤੁਸੀਂ ਸਟਿਚਿੰਗ ਦੀ ਵੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਮੈਨੂੰ ਜ਼ਰੂਰ ਕਮੈਂਟ ਕਰੋ, ਤੇ ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਲੱਗੀ ਇਸ ਦੇ ਬਾਰੇ ਮੈਨੂੰ ਜ਼ਰੂਰ ਦੱਸਿਓ। ਤੇ ਮਿਲਦੇ ਆਪਾਂ ਆਪਣੇ ਨੈਕਸਟ ਵੀਡੀਓ ਦੇ ਵਿੱਚ।